ਸੂਟ ਤਿਆਰ ਹੈ। ਇੱਧਰ ਰਾਵੀ ਨੇ ਯੂਵੀ ਨੂੰ ਦੇਤਾ ਪਾਸਤਾ ਬਣਾ ਕੇ, ਪਾਸਤਾ ਖਾ ਰਿਹਾ ਯੂਵੀ। ਮੈਂ ਤਾਂ ਖਾਣਾ ਨਹੀਂ ਕਿਉਂਕਿ ਮੈਂ ਰੱਜੀ ਪਈ ਹਾਂ। ਤੇ ਇੱਧਰ ਯੂਵੀ ਨਾ ਸੌਰੀ ਰਾਵੀ ਦਿਖਾ ਰਹੀ ਹੈ ਆਪਣੀ ਫਰਾਕਾਂ ਦੀ ਕਲੈਕਸ਼ਨ ਵੀ ਮੇਰੇ ਕੋਲ ਕਿਹੜੇ ਫਰਾਕ ਸੂਟ ਪਏ ਆ। ਅੱਜ ਤੁਸੀਂ ਰਾਵੀ ਦੇ ਕੱਪੜਿਆਂ ਦੀ ਕਲੈਕਸ਼ਨ ਦੇਖੋ।
ਹੂੰ
ਇਹ ਦੇਖੋ, ਇਹਦੀ ਹੈਗੀ ਹੈ ਬਲੈਕ ਫਰਾਕ। ਹਾਂ, ਖੜਾ ਐਵੇਂ ਹੀ ਕਰਕੇ ਦੱਸ ਦਿਖਾ।
ਇੱਕ ਸੋਹਣੀ ਆ।
ਹਾਂ, ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣੀ ਫਰਾਕ ਆ।
ਮੈਨੂੰ ਸੂਟਾਂ ਦਾ ਸ਼ੌਂਕ ਨਹੀਂ ਹੈਗਾ, ਮੈਨੂੰ ਸੂਟਾਂ ਦਾ ਸ਼ੌਂਕ ਨਹੀਂ ਹੈਗਾ।
ਤੇ ਹੈ ਸੂਟ ਹੈ
ਸਲਵਾਰ ਸੂਟ ਮੇਰਾ ਬਹੁਤ ਘੱਟ ਸਲਵਾਰ ਸੂਟ ਆ।
ਹੈ ਤੇ ਆ ਹੈਗੀ ਇਹਦੀ ਬਲੂ ਫਰਾਕ, ਨੇਵੀ ਬਲੂ ਥੋੜਾ, ਹਾਂ ਡਾਰਕ ਨੇਵੀ ਬਲੂ ਹੈ, ਬਹੁਤ ਸੋਹਣੀ ਆ ਵੀ।
ਪ੍ਰੈਸ ਕਰਨ ਵਾਲੀ ਆ, ਬਹੁਤ ਪਾਈ ਹੋਈ ਆ ਇਹ।
ਤੇ ਆ ਹੈਗੀ ਹੈ ਸੀ ਗ੍ਰੀਨ। ਹਾਂ, ਆਹ ਕਲਰ ਬੜਾ ਸੋਹਣਾ ਲੱਗ ਰਿਹਾ ਮੈਨੂੰ।
ਇਹ ਤੁਹਾਡੇ ਐਨ ਆ ਜਿਹੜੀਆਂ
ਹਾਂ ਹਨਾ, ਕਦੇ ਮੈਂ ਟਰਾਈ ਕਰੂੰਗੀ, ਠੀਕ ਆ, ਹੁਣੇ ਦੇਖਾਂ।
ਹੁਣੇ ਕਰਕੇ ਦੇਖ ਲਓ, ਪਾ ਲਿਓ।
ਆ ਆ ਇਹਦੀ ਹੁਣ ਰਾਵੀ ਕਹਿੰਦੀ ਟਰਾਈ ਕਰਕੇ ਦੇਖ ਤੂੰ ਇਹ, ਇਹ ਮੈਂ ਟਰਾਈ ਕਰਕੇ ਦੇਖੂੰਗੀ।
ਸੀ ਗ੍ਰੀਨ ਐਨ ਆ ਜੂਗੀ।
ਸੀ ਗ੍ਰੀਨ ਵਾਲੀ ਮੈਨੂੰ ਬਾਹਲੀ ਪਸੰਦ ਆਈ। ਤੇ ਇਹ ਵਾਲੀ ਫਰਾਕ ਇਹਨੇ ਨਿਊ ਲਈ ਹੈ, ਜਿਹੜੀ ਇੱਕ ਵਾਰ ਵੀ ਵੇਅਰ ਨਹੀਂ ਕਰੀ ਹੈ ਨਾ, ਇੱਕ ਵਾਰ ਕਰੀ ਹੈ, ਇੱਕ ਵਾਰ ਪਾਈ ਹੈ।
ਇੱਕ ਵਾਰ ਕਰੀ ਸੀ ਬਸ।
ਪਿੰਕ ਕਲਰ ਦੀ ਬਹੁਤ ਸੋਹਣੀ ਆ, ਬਹੁਤ ਸੋਹਣੀ।
ਇਹ ਹੈਗੀ ਆ ਉਹ ਲਖਨਊ ਆ, ਲਖਨਈ ਨਹੀਂ ਹੁੰਦਾ, ਲਖਨਵੀ, ਲਖਨਵੀ।
ਲਖਨਵੀ, ਲਖਨਵੀ, ਹਾਂ ਲਖਨਵੀ। ਮੇਰੇ ਕੋਲ ਸੂਟ ਹੈ ਲਖਨਵੀ ਦਾ, ਤੇਰੇ ਕੋਲ ਫਰਾਕ ਆ।
ਹਾਂ, ਇੱਕ ਵਾਰ ਪਾਈ ਆ ਇਹ, ਇੱਕ ਵਾਰ ਚ ਮੈਂ ਤਾਂ ਸਿਰੇ ਲਾਤਾ ਤੇ ਗੰਦੀ ਗੰਦੀ ਕਰ।
ਹਾਂ, ਬਹੁਤ ਸੋਹਣਾ ਨਾ, ਬਾਲੀ ਸੋਹਣੀ ਆ।
ਹੂੰ ਅਚਾਰ ਨੇ ਲਸਾਵਿਆ ਵਾ
ਤਿੰਨ ਜਾਂ ਚਾਰ ਬਹੁਤ ਹੁੰਦੇ ਆ, ਤਿੰਨ ਚਾਰ ਗਰਮੀਆਂ 'ਚ, ਗਰਮੀਆਂ 'ਚ ਨਾ ਠੰਡ 'ਚ ਯਾਰ ਆਉਣ ਜਾਣ ਨੂੰ ਘੱਟੇ ਜੀ ਕਰਦਾ ਹੁੰਦਾ।
ਫਰਾਕਾਂ ਲਈਆਂ। ਅਸੀਂ ਕਿਤੇ ਨਹੀਂ ਜਾਂਦੇ, ਅਸੀਂ ਪੇਂਡੂ ਲੋਕ ਆ।
ਹੋਰ ਹੋਰ ਅਸੀਂ ਨਹੀਂ ਜਾਂਦੇ ਕਿਤੇ। ਯੂਵੀ ਨੇ ਪਲੇਟ ਕਰਤੀ ਖਾਲੀ, ਉਹ ਪੈ ਗਿਆ। ਬਸ ਹੁਣ ਅਸੀਂ ਘਰ ਨੂੰ ਜਾਣ ਵਾਲੇ ਆ, ਸਾਡਾ ਕੰਮ ਨਿਬੜਨ ਵਾਲਾ ਏ।
ਚੌਲ।
ਚੌਲ ਬਣਾਏ, ਚੌਲ ਵੀ ਖਾਏਗਾ?
ਹਾਂ,
ਓਕੇ।
ਅੱਧਾ ਗਲਾਸ ਬਣਾਇਆ ਤਾਂ ਬਸ।
ਬਸ ਹੁਣ ਸਾਡੀ ਜਾਣ ਦੀ ਤਿਆਰੀ ਹੈ। ਜਾਣ ਤੋਂ ਪਹਿਲਾਂ ਰਾਵੀ ਨੇ ਸਾਨੂੰ ਬਣਾ ਕੇ ਖਿਲਾਏ ਆ ਚੌਲ, ਪਰ ਚੌਲ ਥੋੜ੍ਹੇ ਥੋੜ੍ਹੇ ਖਾਏ ਆ ਕਿਉਂਕਿ ਦੁਪਹਿਰ ਨੂੰ ਰੋਟੀ ਛੱਡਤੀ।
ਭੁੱਖ ਨਹੀਂ ਲੱਗਦੀ ਹੈਗੀ।
ਯੂਵੀ ਵੀ ਖਾ ਰਿਹਾ ਏ, ਯੂਵੀ ਤਾਂ ਆਪਣੇ ਰੱਜ ਕੇ ਖਾ ਰਿਹਾ ਏ ਬਾਈ। ਮੇਰੇ ਵੀ ਪਵਾ ਲਏ ਨੇ ਤਾਂ ਅੱਧੇ
ਖਾ ਲੈਣ ਦੋ, ਖਾ ਲੈਣ ਦੋ,
ਹੈ ਨਾ। ਫਿਰ ਦੁਪਹਿਰ ਨੂੰ ਹੀ ਰੋਟੀ ਖਾਂਦਾ, ਫਿਰ ਹੁਣ ਬਸ ਚੌਲ ਖਾ ਲਏ, ਭੁੱਖ ਲੱਗਦੀ ਹੈ ਇਹਨੂੰ।
ਫਿਰ ਇਹਨੂੰ ਭੁੱਖ ਲੱਗਦੀ ਹੈ ਨਾ।
ਬਸ ਹੁਣ ਜਾ ਕੇ ਦੁੱਧ ਪੀ ਲੂਗਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਯੂਵੀ ਵੱਲੋਂ,
ਮੇਰੇ ਵੱਲੋਂ ਵੀ।
ਕਿਉਂਕਿ ਯੂਵੀ ਕੈਮਰੇ ਦੇ ਪਿੱਛੇ ਬੈਠਾ, ਇਸ ਲਈ ਉਹਦੇ ਵੱਲੋਂ ਵੀ ਹਨਾ। ਹੁਣ ਮੈਂ ਧਰੀ ਹੈ, ਸ਼ਾਮ ਦਾ ਟਾਈਮ ਹੈ, ਆਲੂ ਪਕੌੜਿਆਂ ਦੀ ਸਬਜ਼ੀ। ਆਲੂ ਪਹਿਲਾਂ ਬਾਲ ਲਏ, ਪਕੌੜੇ ਕੱਢ ਲਏ, ਇੰਨੇ ਕੁ ਪਕੌੜੇ ਲੈ ਲਏ ਕਿਉਂਕਿ ਇੱਕ ਟਾਈਮ ਦੀ ਉਹ ਬਣਾਉਣੀ ਹੈ, ਦੋ ਟਾਈਮ ਦੀ ਨਹੀਂ ਬਣਾਉਣੀ ਹੈਗੀ। ਬਸ ਗੱਠੇ ਭੁੰਨ ਹੋ ਰਹੇ ਹੈ। ਤੇ ਅੱਜ ਮੈਂ ਪਾ ਲਿਆ ਨਵਾਂ ਸੂਟ, ਨਿਊ ਸੂਟ। ਇਹਦੀ ਹਜੇ ਇੱਕ ਵੀਡੀਓ ਨਾ ਰਹਿੰਦੀ ਹੈ ਹਜੇ ਪਾਣੇ ਨੂੰ, ਤਾਂ ਕਰਕੇ ਉਹ ਹਜੇ ਐਡਿਟ, ਉਹਦੀ ਐਡੀਟਿੰਗ ਨਹੀਂ ਹੋਈ ਹੈਗੀ ਹਜੇ ਮੇਰੇ ਤੋਂ। ਆ ਦੇਖੋ, ਮੈਂ ਸੂਟਾ ਪਾ ਲਿਆ, ਆ ਦੇਖੋ, ਸੋਹਣਾ ਯੂਵੀ।
ਹਾਂ।
ਹੁਣ ਮੈਂ ਲਾਉਣ ਲੱਗੀ ਆ ਸਬਜ਼ੀ ਨੂੰ ਤੜਕਾ। ਤੇ ਆ ਯੂਵੀ ਨਾ ਜਿਹਦੀ ਪੱਗ ਬੰਨਦਾ ਏ ਹਨਾ, ਉਹ ਉਹਦੀ ਮੈਂ ਅੱਜ ਚੁੰਨੀ ਬਣਾ ਲਈ। ਯੂਵੀ ਕਹਿੰਦਾ ਮੇਰੀ ਪੱਗ ਦੀ ਚੁੰਨੀ ਨਾ ਬਣਾਓ, ਮੈਂ ਕਿਹਾ ਨਹੀਂ ਬਣਾਉਂਦੀ ਕਿਉਂਕਿ ਇਹਦਾ ਰੰਗ ਗੂੜਾ ਜਿਹਾ, ਤਾਂ ਕਰਕੇ ਮੈਨੂੰ ਸੋਹਣੀ ਲੱਗ ਰਹੀ ਤੇ ਮੈਂ ਲੈ ਲਈ ਚੱਕ ਕੇ। ਜਦ ਯੂਵੀ ਇਹਨੂੰ ਸਿੱਟ ਦੂਗਾ ਫਿਰ ਮੈਂ ਇਹਨੂੰ ਥੋੜੀ ਜਿਹੀ ਕੱਟ ਕਰਕੇ ਦੋ ਕੁ ਮੀਟਰ ਦੀ ਬਣਾ ਕੇ ਚੁੰਨੀ ਬਣਾ ਲੈਣੀ ਹੈ ਨਾ।
ਹੂੰ।
ਚੱਲ ਰੋ।
ਆ ਕਿਹੜਾ ਸੀਜ਼ਨ ਬਾਲ ਹੈ, ਸ਼ੀਸ਼ੇ ਤੇ ਲੱਗੇ ਟੁੱਟਦਾ ਵੀ ਨਹੀਂ।
ਅੱਛਾ, ਜਾਂ ਟੁੱਟੂਗਾ ਫਿਰ ਟੁੱਟੇ ਬਾਰੇ ਹੀ ਪਤਾ ਲੱਗੂਗਾ।
ਰੁਕੋ, ਆ ਦੇਖੋ ਮੇਰਾ ਸ਼ਾਟ।
ਜਿਵੇਂ ਤਾਂ ਪਿੰਡ 'ਚ ਤੋੜਤਾ ਤਾਂ
ਹੁਣ ਦੇਖਿਓ ਮੇਰਾ ਸ਼ਾਟ।
ਸ਼ੀਸ਼ੇ ਬਾ ਨਹੀਂ ਵੱਜਣੀ ਚਾਹੀਦੀ। ਸਬਜ਼ੀ ਨੂੰ ਤੜਕਾ ਲਾਤਾ, ਸਬਜ਼ੀ ਦਾ ਰੰਗ ਬਹੁਤ ਸੋਹਣਾ ਆਇਆ। ਇਹ ਦਿਖਾਈ ਹੋਈ ਨੇੜੇ ਤੇ ਮੈਂ ਲਾਲ ਲਾਲ ਜਾ, ਕਿਉਂਕਿ ਅਸੀਂ ਲਾਲ ਮਿਰਚ ਹੀ ਪਾਈ ਵੀ ਨਹੀਂ, ਹਰੀਆਂ ਦੀ ਹਰੀ ਦੀ ਵਰਤੋਂ ਕੀਤੀ ਨਹੀਂ। ਨੇੜੇ ਤੇ ਦਿਖਾਈ ਹੋਵੇ ਸਬਜ਼ੀ।
ਅੱਛਾ,
ਇੰਨਾ ਕੁ ਬਸ ਪਾਣੀ ਪਾ ਦੇਣਾ, ਥੋੜੀ ਜਿਹੀ ਕਰ ਦੇਣੀ ਅੱਗ, ਹੁਣ ਰਿੱਝੀ ਜਾਊਗੀ ਹੌਲੀ ਹੌਲੀ। ਅਨੇ ਬਾਕੀ ਅੰਦਰ ਜਾ ਕੇ ਮਾਂਜਦੀ ਆ ਬਾਕੀ ਭਾਂਡੇ, ਅਨੇ ਭਾਂਡੇ ਮਾਂਜ ਆਈਏ ਹਨਾ। ਯੂਵੀ ਖੇਡ ਰਿਹਾ ਕ੍ਰਿਕਟ, ਬੋਲ ਕਿਤੇ ਕਿਤੇ ਮਾਰ ਰਿਹਾ ਏ, ਜੇ ਕਿਤੇ ਵੱਜੀ ਸ਼ੀਸ਼ਾ ਟੁੱਟ ਗਿਆ ਯੂਵੀ ਦੇ ਛਿੱਤਰ ਤਿਆਰ।
ਪਲਾਸਟਿਕ ਦੀ ਆ ਮੰਮਾ।
ਪਲਾਸਟਿਕ ਦੀ ਐ ਮੰਮਾ, ਜਦ ਸ਼ੀਸ਼ੇ ਜੇ ਸ਼ੀਸ਼ਾ ਟੁੱਟ ਗਿਆ ਫਿਰ ਦੱਸੀ। ਇੱਕ ਵਾਰੀ ਇਹਨੇ ਨਾ ਪਿੰਡ 'ਚ, ਜਦ ਅਸੀਂ ਪਿੰਡ 'ਚ ਰਹਿੰਦੇ ਹੁੰਦੇ ਸੀ, ਸਾਡਾ ਪਿੰਡ 'ਚ ਘਰ ਤਾਂ, ਇਹਨੇ ਡਰਾਇੰਗ ਰੂਮ ਦਾ ਸ਼ੀਸ਼ਾ ਤੋੜਤਾ ਤਾ ਛੋਟਾ ਜਾਂ ਜਦ ਯੂਵੀ ਸਾਰਾ ਢਾਈ ਤਿੰਨ ਕੁ ਸਾਲ ਦਾ ਬਸ ਜਦ ਸ਼ੀਸ਼ਾ ਤੋੜਿਆ ਤਾ।
ਆ ਦੇਖੋ, ਪਲਾਸਟਿਕ ਦੀ ਬਾਲ ਆ।
ਤੇ ਅੰਦਰ ਕਰ ਲਿਆ ਦੇਸੀ ਘੀ, ਹੁਣ ਇਹਨੂੰ ਕੱਢਣਾ ਕਿਸੇ ਭਾਂਡੇ 'ਚ। ਆ ਦੇਖੋ ਕਿੰਨਾ ਸੋਹਣਾ ਹੋ ਗਿਆ, ਐਨ ਪਾਣੀ ਵਰਗਾ ਹੋ ਗਿਆ। ਠੰਡਾ ਹੋ ਗਿਆ ਕਿਉਂਕਿ ਕਾਫੀ ਦੇਰ ਦਾ ਕਰਿਆ ਹੋਇਆ ਏ। ਗਰਮੀ 'ਚ ਫਿਰ ਬਾਹਰ ਖੇਡਦਾ ਕਾਹਨੂੰ ਹੈ, ਅੰਦਰ ਨਹੀਂ ਬੈਠ ਹੁੰਦਾ। ਹੌਂਕ ਰਿਹਾ ਏ ਫਿਰ ਗਰਮੀ ਪਤਾ ਹੁਣ ਅੱਜ ਕਿੰਨੀ ਹੋ ਗਈ।
ਮੰਮਾ ਜੀ, ਮੰਮਾ ਜੀ, ਕ੍ਰਿਕਟ ਦੀ ਪ੍ਰੈਕਟਿਸ ਕਰ ਰਿਹਾ ਤੀ।
ਅੱਛਾ,
ਪਤਾ ਕਿੰਨੀ ਦੂਰ ਲੈ ਕੇ ਜਾਣਗੇ ਕ੍ਰਿਕਟ?
ਕਿੱਥੇ?
ਯੂਕੇ, ਉੱਤਰਾਖੰਡ।
ਬੱਲੇ ਬੱਲੇ, ਯੂਕੇ ਉੱਤਰਾਖੰਡ।
ਹਾਂ। ਹਾਂ,
ਅੱਛਾ, ਮੈਂ ਯੂਕੇ ਦੂਏ ਸਮਝੀ, ਬਾਹਰਲੇ ਦੇਸ਼। ਮੇਰੇ ਕਿਹਨੂੰ ਦੇਖ
ਉਹ ਯੂਕੇ ਇੰਡੀਆ 'ਚ ਆ ਇੱਕ ਉੱਤਰਾਖੰਡ।
ਹੈ
ਉੱਤਰਾਖੰਡ ਇੰਡੀਆ 'ਚ ਆ।
ਇੰਡੀਆ 'ਚ ਮਨ ਤਾਂ ਪਤਾ ਨਹੀਂ ਤਾਂ, ਮਨ ਤਾਂ ਐ ਤਾਂ ਵੀ ਪੰਜਾਬ 'ਚ ਸ਼ਾਇਦ।
ਹਾਂ।
ਚਲ ਵਧੀਆ ਤਾਂ ਦੱਸਤਾ।
ਪੰਜਾਬ ਪੰਜਾਬ ਤੋਂ ਬਾਹਰ ਜਾਣਾ ਹੈ।
ਨਹੀਂ ਨਹੀਂ, ਮੈਨੂੰ ਤਾਂ ਭੁਲੇਖਾ ਹੀ ਲੱਗ ਰਿਹਾ ਤਾਂ। ਸਾਰਾ ਦੇਸੀ ਘੀ ਪਤਾ ਮੈਂ ਕੈਨੀ ਚ ਵੱਡੀ ਚ।
ਸਬਜ਼ੀ ਗਈ ਆਪਣੀ ਬਣ ਤੇ ਮੈਂ ਤਾਰ ਲਈ। ਬਸ ਸਬਜ਼ੀ ਇੰਨਾ ਸ਼ੁਕਰ ਗਾੜੀ ਹੋਣ ਤੇ ਪਹਿਲਾਂ ਹੀ ਮੈਂ ਦੇਖ ਲਈ ਆ ਕੇ। ਸਬਜ਼ੀ ਨਾ ਸਾਡੇ ਪਤਲੀ ਖਾਂਦੇ ਨੇ, ਗਾੜੀ ਨਹੀਂ ਪਸੰਦ ਕਰਦੇ। ਮੈਨੂੰ ਵੀ ਗਾੜੀ ਜਮਾਂ ਪਸੰਦ ਨਹੀਂ ਹੈਗੀ, ਪਤਲੀ ਜੋ ਪਸੰਦ ਹੈ। ਹੁਣ ਇਹ ਤੇ ਪਹਿਲਾਂ ਕੋਈ ਤੂੜੀ ਦਾ ਡੱਕਾ ਡੁੱਕਾ ਪੈ ਜਾਵੇ, ਕਿਉਂਕਿ ਢੱਕਣ ਵੱਡਾ ਮੈਂ ਲੈ ਕੇ ਨਹੀਂ ਆਈ, ਬਸ ਅੰਦਰ ਲੈ ਕੇ ਚੱਲੀ, ਅੰਦਰੇ ਢੱਕ ਦੇਣਾ। ਤੇ ਪਤੀਲਾ ਹੁਣ ਬਾਹਰ ਸੁਆਹ ਨਾਲ ਮਾਂਜ ਦੇਣਾ, ਸਾਫ਼ ਕਰ ਦੇਣਾ ਚੰਗੀ ਤਰ੍ਹਾਂ, ਕਿਉਂਕਿ ਫਿਰ ਉਰੀ ਭਾਂਡੇ ਸਾਫ਼ ਕਰਕੇ, ਜਿਹੜੇ ਕਿ ਪਹਿਲਾਂ ਬਹੁਤ ਵਾਰ ਮੈਂ ਵੀਡੀਓ 'ਚ ਕਹਿ ਕਹਿ ਚੁੱਕੀ ਹਾਂ ਕਿ ਪਤੀਲੇ ਪਤੂਲੇ ਅਸੀਂ ਬਾਹਰ ਬਾਹਰ ਹੀ ਮਾਂਜਦੇ ਹਾਂ, ਅੰਦਰ ਨਹੀਂ ਮਾਂਜਦੇ ਹੈਗੇ, ਕਿਉਂਕਿ ਅੰਦਰ ਫਿਰ ਨਾ ਸਿੰਕ ਕਾਲੇ ਪੈ ਜਾਂਦੇ ਨੇ। ਬਸ ਹੁਣ ਮੈਂ ਲੈ ਕੇ ਚੱਲੀ ਹਾਂ ਸਬਜ਼ੀ ਅੰਦਰ ਆਲੂ ਪਕੌੜਿਆਂ ਦੀ। ਯੂਵੀ ਨਹੀਂ ਖਾਂਦਾ ਹੈਗਾ, ਕਿਉਂਕਿ ਯੂਵੀ ਕੁਛ ਨਹੀਂ ਖਾਂਦਾ ਹੈਗਾ। ਯੂਵੀ ਮੂੰਗੀ ਛੋਲੇ, ਮੂੰਗੀ ਜਿਹੜੀਆਂ ਗਰਮੀਆਂ 'ਚ ਬਣਦੀਆਂ ਛੋਲੇ ਹੈ ਨਾ, ਮੂੰਗੀ ਮਸਰੀ, ਬਸ ਆਹ ਦਾਲਾਂ ਇਹ ਕੜੀ, ਰਾਜਮਾਂਹ ਚੌਲ, ਕਾਲੇ ਛੋਲੇ, ਇਹ ਚਿੱਟੇ ਛੋਲੇ, ਇਹ ਤਾਂ ਖਾ ਲੈਂਦਾ, ਬਸ ਇਹ ਨਹੀਂ ਖਾਂਦਾ ਦੂਈਆਂ।
ਐ ਤਾਂ ਕਹਿ ਦੋ ਮੰਮਾ। ਮੰਮਾ, ਸਾਰਿਆਂ ਨੂੰ ਐ ਤਾਂ ਕਹਿ ਦੋ ਫਿਰ ਆਹ ਸਬਜ਼ੀ ਨਹੀਂ ਖਾਂਦਾ, ਫਿਰ ਖਾਊਂਗਾ ਕੀ ਰੋਟੀ ਨਾਲ?
ਹੂੰ ਸੁਆਹ
ਦੱਸ ਦੋ।
ਕੁਛ ਵੀ ਨਹੀਂ ਖਾਂਦਾ।
ਕਿਉਂ?
ਆਲੂ ਆਲੂ ਖਾਏਗਾ, ਬਸ ਆਲੂ ਦੇ ਦੂੰਗੀ, ਤਰੀ ਦੇ ਦੂੰਗੀ।
ਨਾ।
ਹਾਂ, ਹੋਰ ਕੀ।
ਅਚਾਰ ਨਿੰਬੂ, ਨਿੰਬੂ ਕਾ।
ਅਚਾਰ, ਹਾਂ ਸੱਚ, ਨਿੰਬੂ ਦਾ ਅਚਾਰ ਖਾਂਦਾ ਇਹ ਰਾਤ ਨੂੰ ਵੀ। ਬਸ ਹੁਣ ਨਹੀਂ। ਗੁਰਦੁਆਰੇ ਤੇ ਅਸੀਂ ਮੱਥਾ ਟੇਕ ਕੇ ਆ ਗਏ। ਆਨਸਰ ਬਸ ਰੋਟੀ ਲੱਗ ਗਏ, ਕਿਉਂਕਿ ਸਾਢੇ ਛੇ ਹੋ, ਕਿੰਨਾ ਟਾਈਮ ਹੋ ਗਿਆ? ਸਾਢੇ ਛੇ ਹੋ ਗਏ ਨਾ?
ਸਾਢੇ ਛੇ ਤੋਂ ਉੱਪਰ ਹੋ ਗਿਆ ਹੁਣ।
ਹਾਂ, ਸਾਢੇ ਛੇ ਤੇ ਉੱਪਰ ਹੋ ਗਿਆ, ਕਿਉਂਕਿ ਅੱਜ ਅਸੀਂ ਨਾ ਗੁਰਦੁਆਰੇ ਤੇ ਵੀ ਲੇਟ ਹੋ ਗਏ, ਸਵਾ ਛੇ ਹੋ ਗਏ ਤੇ ਜਦ ਅਸੀਂ ਗੁਰਦੁਆਰੇ ਗਏ ਆ। ਅੱਜ ਸ਼ਾਮ ਹੋ ਗਈ, ਬਾਬਾ ਵੀ ਲੱਗ ਗਿਆ ਤਾਂ। ਬਸ ਹੁਣ ਰੋਟੀ ਲਾ ਕੇ ਕੰਮ ਹੋ ਗਿਆ ਖਤਮ ਬਾਹਰ ਦਾ, ਬਸ ਰੋਟੀ ਖਾਣ ਦਾ ਰਹਿ ਗਿਆ। ਯੂਵੀ ਤਾਂ ਪਟਕਾ ਨਹੀਂ ਖੋਲਿਆ ਤੱਕ।
ਖੋਲ ਦੂੰ।
ਹੁਣ ਸਾਨੂੰ ਨਾ ਰੋਜ਼ ਗੁਰਦੁਆਰੇ ਜਾਣ ਦੀ ਆਦਤ ਪੈ ਗਈ। ਜੇ ਇੱਕ ਦਿਨ ਗੁਰਦੁਆਰੇ ਜਾਂਦੇ ਨਹੀਂ ਨਾ, ਠੀਕ ਜਿਹਾ ਨਹੀਂ ਲੱਗਦਾ, ਮਤਲਬ ਵਧੀਆ ਜਿਹਾ ਨਹੀਂ ਲੱਗਦਾ ਵੀ ਗੁਰਦੁਆਰਾ ਸਾਹਿਬ ਨਹੀਂ ਗਏ ਅੱਜ। ਰੋਜ਼ ਜਾਣ ਦੀ ਆਦਤ ਪੈ ਗਈ, ਰੋਜ਼ ਸ਼ਾਮ ਨੂੰ ਜਾਂਦੇ ਆ। ਜਿੱਦਣ ਕੋਈ ਉਹ ਹੁੰਦਾ ਵੀ ਕੋਈ ਖਾਸ ਦਿਨ ਹੁੰਦਾ, ਉਦਣ ਸਵੇਰੇ ਜਾਂਦੇ ਹੁੰਦੇ ਆ। ਯੂਵੀ ਨੂੰ ਨਹੀਂ ਲੈ ਕੇ ਜਾਂਦੇ ਕਿਉਂਕਿ ਉਸ ਦਿਨ
ਕਿਉਂ?
ਫਿਰ ਸਾਜਰੇ ਜਾਂਦੇ ਹਾਂ ਅਸੀਂ ਸਾਢੇ ਚਾਰ ਵਜੇ, ਫਿਰ ਤਾਂ ਉਸ ਟਾਈਮ ਸੁੱਤਾ ਪਿਆ ਹੁੰਦਾ।
ਫਿਰ ਮੰਮਾ ਮੈਨੂੰ ਉਠਾਲ ਦਿਆ ਕਰੋ, ਮੈਂ ਉੱਠ ਜੇ ਕਰੂੰ।
ਐਨੀ ਸਾਜਰੇ ਕੀ ਕਰੇਗਾ, ਕੋਈ ਬੱਚਾ ਹੀ ਨਹੀਂ ਹੁੰਦਾ ਉੱਥੇ। ਅੱਜ ਰੋਜ਼ ਕਿੰਨੇ ਬੱਚੇ ਗੱਤਕਾ ਸਿੱਖ ਰਹੇ ਨੇ, ਹੁਣ ਡੇਲੀ ਸਿੱਖਦੇ ਨੇ ਰੋਜ਼ ਨਿਆਣੇ।
ਫਿਰ
ਕਿਸੇ ਦਿਨ ਵੀਡੀਓ ਬਣਾ ਕੇ ਲਿਆਵਾਂਗੇ, ਤੁਹਾਨੂੰ ਵੀ ਦਿਖਾਵਾਂਗੇ, ਰੋਜ਼ ਛੋਟੇ ਛੋਟੇ ਜਵਾਕ ਗੱਤਕਾ ਸਿੱਖਦੇ ਨੇ। ਬੀਬੀ ਰੋਟੀ ਲੱਗ ਗਈ ਖਾਣ, ਯੂਵੀ ਨੂੰ ਦੇਣ ਲੱਗੀ ਆ। ਲੈ ਯੂਵੀ, ਆ ਆ ਕੀ ਚੱਲ ਰਿਹਾ ਏ?
ਸਕੂਲ ਦੇ ਵਿੱਚ ਸਲਮਾਨ ਖਾਨ।
ਅੱਧੀ ਛੁੱਟੀ। ਫੜ ਫੜ, ਸਿੱਧਾ ਬੈਠ ਤੂੰ ਤਾਂ, ਮੈਂ ਤਾਂ ਪਲੇਟ ਲੈ ਕੇ ਖੜੀ ਆ।
ਅੱਧੀ ਛੁੱਟੀ ਚੱਲ ਰਹੀ ਹੈ,
ਅੱਧੀ ਛੁੱਟੀ ਸਾਰੀ।
ਅੱਧੀ ਛੁੱਟੀ ਸਾਰੀ। ਰੋਟੀ ਸਾਰਿਆਂ ਨੇ ਖਾ ਲਈ, ਬਸ ਭਾਂਡੇ ਰਹਿ ਗਏ। ਬਸ ਹੁਣ ਭਾਂਡੇ ਮਾਂਜ ਦੇਣੇ। ਭਾਂਡੇ ਮਾਂਜਣ ਤੋਂ ਪਹਿਲਾਂ ਮੈਂ ਇੱਧਰ ਧਰਿਆ ਹੋਇਆ ਆਈਸਕ੍ਰੀਮ ਵਾਲਾ ਦੁੱਧ, ਜਿਹੜੀ ਕਿ ਮੈਂ ਕਸਟਰਡ ਆਈਸਕ੍ਰੀਮ ਜਮਾਣੀ ਹੈ। ਕੱਲ੍ਹ ਐਤਵਾਰ ਹੈ, ਨਾਲੇ ਯੂਵੀ ਖਾ ਲੂਗਾ, ਘਰੇ ਹੋਊਗਾ, ਕਿਉਂਕਿ ਸਕੂਲ ਗਿਆ ਵਾ ਹੁੰਦਾ, ਫਿਰ ਉਹਦੇ ਪਿੱਛੇ ਤੇ ਸਾਡਾ ਵੀ ਖਾਣ ਨੂੰ ਦਿਲ ਨਹੀਂ ਕਰਦਾ। ਤਾਂ ਕਰਕੇ ਮੈਂ ਅੱਜ ਜਮਾਈ ਆ ਵੀ ਕੱਲ੍ਹ ਨੂੰ ਐਤਵਾਰ ਹੈ, ਨਾਲੇ ਉਹ ਦੇਖ ਕੇ ਖੁਸ਼ ਹੋ ਜਾਊਗਾ। ਉਹਨੂੰ ਦੱਸਿਆ ਨਹੀਂ ਹੈਗਾ, ਦੇਖ ਕੇ ਖੁਸ਼ ਹੋਊਗਾ। ਹੁਣ ਆਈਸਕ੍ਰੀਮ ਜਮੀ ਹੋਈ ਤੁਹਾਨੂੰ ਦਿਖਾਉਂਗੀ ਨੈਕਸਟ ਵੀਡੀਓ 'ਚ। ਜੇਕਰ ਤੁਹਾਨੂੰ ਰੈਸਪੀ ਲੈਣੀ ਹੋਈ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਮੈਂ ਤੁਹਾਨੂੰ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗੀ।
ਫਿਰ ਹੋ ਸਕਦਾ ਕਿਸੇ ਹੋਰ ਨੇ ਗਲਤੀ ਨਾਲ ਤੁਹਾਡੇ ਝੋਲੇ 'ਚ ਪੈਸੇ ਪਾਤੇ ਹੋਣ। ਹਾਏ ਰੱਬਾ, ਜਿਹਦੇ ਵੀ ਹੋਣਗੇ ਉਹ ਤਾਂ ਵਿਚਾਰਾ ਲੱਭਦਾ ਹੋਊਗਾ। ਤੁਸੀਂ ਨਾ ਐਂ ਕਰੋ, ਇਹ ਪੈਸੇ ਨਾ ਜਾ ਕੇ ਵਾਪਸ ਕਰਕੇ ਆਓ ਹੁਣੇ।
ਵਾਪਸ ਕਰਕੇ ਆਓ? ਪਰ ਕਿਹਨੂੰ?
ਫਿਲਮ ਚੱਲ ਰਹੀ ਹੈ।
ਗੱਲ ਤਾਂ ਇਹ ਵੀ ਸਹੀ ਹੈ, ਇੰਨੇ ਪੈਸੇ ਦੇਖ ਕੇ ਤਾਂ ਕਿਸੇ ਦੀ ਵੀ ਨੀਅਤ ਖਰਾਬ ਹੋ ਸਕਦੀ ਹੈ।
ਰਾਤ ਵਾਲੀ ਅੱਧੀ ਛੁੱਟ ਗਈ ਤੀ।
ਇਹ ਤਾਂ ਕੋਈ ਵੀ ਆ ਕੇ ਕਹਿ ਦੂਗਾ ਕਿ ਮੇਰੇ ਪੈਸੇ ਹੈ। ਜੇ ਪੈਸੇ ਚੋਰੀ ਦੇ ਹੋਏ, ਹੋ ਸਕਦਾ ਤੁਹਾਡੇ ਕਿਸੇ ਦੁਸ਼ਮਣ ਨੇ ਨਾ ਦੁਸ਼ਮਣੀ ਕੱਢਣ ਲਈ ਤੁਹਾਡੇ ਝੋਲੇ 'ਚ ਚੋਰੀ ਦੇ ਪੈਸੇ ਪਾ ਦਿੱਤੇ, ਤਾਂ ਕਿ ਤੁਹਾਡੇ ਤੇ ਨਾ ਚੋਰੀ ਦਾ ਕੇਸ ਹੋ ਜਾਏ।
ਕੱਲ੍ਹ ਤਾਂ ਛੁੱਟੀ ਹੈ, ਕੱਲ੍ਹ ਤਾਂ ਐਤਵਾਰ ਹੈ। ਯੂਵੀ ਵੀ ਤਾਂ ਹੀ ਦੇਖ ਰਿਹਾ, ਕੱਲ੍ਹ ਛੁੱਟੀ ਹੈ।
ਮੈਨੂੰ ਲੱਗਦਾ ਆਪਾਂ ਤਾਂ ਫਸ ਗਏ।
ਉਹ ਤੂੰ ਉਹ ਤੂੰ ਚੁੱਪ ਕਰੇਂਗੀ ਦੋ ਮਿੰਟ?
ਇੱਧਰ ਲੱਗੀ ਹੈ ਕਸਟਰਡ ਠੰਡਾ ਕਰਨ। ਇਹ ਮੈਂ ਨਾਰਮਲੀ ਆਈਸਕ੍ਰੀਮ ਤਰੀਕੇ ਨਾਲ ਜਮਾਈ ਹੈ ਹਜੇ, ਜਿਵੇਂ ਕਿ ਬਸ ਵੀ ਆਪਦਾ ਦੁੱਧ 'ਚ ਹਜੇ ਕਸਟਰਡ ਪਾ ਕੇ ਉਹ ਪੂਰੀ ਤਰ੍ਹਾਂ ਜਿਵੇਂ ਆਈਸਕ੍ਰੀਮ ਵਧੀਆ ਜਮਾਣੀ ਹੁੰਦੀ ਹੈ, ਜਿਹੜੀ ਕਰੀਮ ਪੈਂਦੀ ਹੈ, ਮਲਾਈ ਪੈਂਦੀ ਹੈ, ਉਹ ਵੀ ਮੈਨੂੰ ਆਉਂਦੀ ਹੈ ਜਮਾਣੀ। ਜੇ ਤੁਹਾਨੂੰ ਉਹਦੀ ਰੈਸਪੀ ਚਾਹੀਦੀ ਹੋਈ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ ਆਪਣਾ, ਫਿਰ ਆਪਾਂ ਪੂਰੀ ਰੀਝ ਨਾਲ ਦੱਸਾਂਗੇ ਤੁਹਾਨੂੰ ਵੀ ਕਿਵੇਂ ਬਣਾਉਣੀ ਆਪਾਂ ਹੋਮਮੇਡ। ਕਿਉਂਕਿ ਆਪਾਂ ਕਈ ਵਾਰ ਐਵੇਂ ਹੁੰਦਾ ਏ, ਕਈ ਵਾਰ ਐਵੇਂ ਹੁੰਦਾ ਵੀ ਆਪਾਂ ਨੂੰ ਘਰ 'ਚ ਆਈਸਕ੍ਰੀਮ ਵਗੈਰਾ ਜਿਹੜੇ ਆਪਾਂ YouTube 'ਤੇ ਵੀਡੀਓਜ਼ ਦੇਖਦੇ ਹਾਂ, ਇਹੋ ਜਿਹਾ ਖਾਣਾ ਪਕਾਉਣਾ ਹੁੰਦਾ ਵੀ ਆਪਾਂ ਵੀਡੀਓਜ਼ ਤਾਂ ਦੇਖ ਲੈਂਦੇ ਹਾਂ, ਆਪਾਂ ਨੂੰ ਦੇਖਣੇ ਵੀ ਬ ਵੀ ਆਸਾਨ ਲੱਗਦੀਆਂ ਵੀ ਹਾਂ ਬਹੁਤ ਆਸਾਨ ਨੇ, ਪਰ ਆਪਾਂ ਜਿਹੜੀ ਉਹ ਚੀਜ਼ ਨੂੰ ਬਣਾਉਣ ਲੱਗਦੇ ਹਾਂ ਜਦ ਵੀ ਇੱਕ ਤਰ੍ਹਾਂ ਦੀ ਨਾ ਫਿਰ ਉਹ ਜੰਗ ਜਿਹੀ ਛਿੜ ਜਾਂਦੀ ਹੈ ਵੀ ਕਈ ਵਾਰ ਆਪਾਂ ਤੋਂ ਉਹ ਚੀਜ਼ ਬਣਦੀ ਵੀ ਨਹੀਂ ਹੈਗੀ। ਮੈਂ ਵੀ ਇਹੋ ਜਿਹੀਆਂ ਚੀਜ਼ਾਂ ਟਰਾਈ ਕਰਦੀ ਹੁੰਦੀ ਹਾਂ ਵੀ ਜਿ ਜਿਸ ਤਰ੍ਹਾਂ ਮਤਲਬ ਵੀ ਜਿਹੜੀਆਂ ਆਪਾਂ ਨੂੰ ਜੇ ਮੈਨੂੰ ਸਮਝ ਲਓ ਆਸਾਨ ਵੀ ਮੈਨੂੰ ਬਹੁਤ ਆਸਾਨ ਲੱਗਦੀ ਹੈ, ਜ਼ਿਆਦਾ ਹੀ ਆਸਾਨ ਲੱਗਦੀ ਹੈ, ਮੈਂ ਵੀ ਉਹੀ ਚੀਜ਼ ਤਰੀਕਾ ਟਰਾਈ ਕਰਦੀ ਹੁੰਦੀ ਹਾਂ ਵੀ ਉਹਦੇ ਨਾਲ ਚੀਜ਼ ਵਧੀਆ ਵੀ ਬਣੇ। ਉਹੀ ਤਰੀਕਾ ਜਿਹੜਾ ਮੈਂ ਤੁਹਾਨੂੰ ਦੱਸ ਦਿੰਦੀ ਹੁੰਦੀ ਹਾਂ ਵੀ ਹਾਂ ਸ਼ਾਇਦ ਜੇ ਮੈਂ ਕਰ ਸਕਦੀ ਹਾਂ ਤਾਂ ਤੁਸੀਂ ਵੀ ਕਰ ਸਕਦੇ ਹੋ, ਕਿਉਂਕਿ ਔਖੀਆਂ ਔਖੀਆਂ ਤਾਂ ਰੈਸਪੀਆਂ ਦੇਖ ਕੇ ਹੈ ਨਾ ਮੈਂ ਟਰਾਈ ਜ਼ਰੂਰ ਬਹੁਤ ਕੀਤੀਆਂ ਨੇ, ਪਰ ਮੇਰੇ ਤੋਂ ਹੋਈਆਂ ਨਹੀਂ ਹੈਗੀਆਂ। ਵੀਡੀਓਜ਼ 'ਚ ਇੱਦਾਂ ਹੁੰਦਾ ਵੀ ਕਈ ਵਾਰ ਦੇਖੋ ਵੀ ਉਹ ਦੱਸਦੇ ਨੇ ਵੀ ਇਹ ਆਸਾਨ ਹੈ, ਉਹ ਆਸਾਨ ਹੈ, ਇੱਦਾਂ ਆਸਾਨ ਹੈ, ਇੱਦਾਂ ਆਸਾਨ ਹੈ ਨਾ, ਪਰ ਉਹ ਹੁੰਦੀਆਂ ਨਹੀਂ ਹੈਗੀਆਂ ਆਸਾਨ। ਮੈਂ ਮੈਂ ਕਿਹਾ ਬਹੁਤ ਮੇਰੇ ਨਾਲ ਦੇ ਬਹੁਤ ਭੈਣਾਂ ਹੋਣਗੀਆਂ ਜਿਹੜੀਆਂ, ਭੈਣ ਭਾਈ ਹੋਣਗੇ ਜਿਹੜੇ ਸਾਰੇ ਟਰਾਈ ਕਰਕੇ ਦੇਖਦੇ ਹੋਣਗੇ ਵੀ ਹਾਂ ਟਰਾਈ ਕਰਕੇ ਦੇਖੀਏ, ਪਰ ਉਹ ਕੰਮ ਵੀ ਮਤਲਬ ਸਿਰੇ ਚੜ੍ਹਦਾ ਨਹੀਂ ਹੋਣਾ। ਮੇਰੇ ਤੋਂ ਵੀ ਇਸ ਤਰ੍ਹਾਂ ਬਹੁਤ ਹੋਇਆ। ਮੈਂ ਵੀਡੀਓਜ਼ ਦੇਖਦੀ ਹਾਂ ਵੀ ਮੈਨੂੰ ਲੱਗਦਾ ਵੀ ਬਹੁਤ ਆਸਾਨ ਹੈ, ਸ਼ਾਇਦ ਮੈਂ ਕਰ ਲੂੰਗੀ। ਜ ਜਦ ਮੈਂ ਕਰਦੀ ਹਾਂ ਤਾਂ ਮੇਰੇ ਤੋਂ ਬਸ ਕੁਛ ਵੀ ਨਹੀਂ ਹੁੰਦਾ ਹੈਗਾ, ਇੱਕ ਤਰ੍ਹਾਂ ਦੇ ਖਲਾਰਾ ਹੀ ਪੈ ਜਾਂਦਾ ਹੈ ਬਸ। ਵੀ ਉਹ ਫਿਰ ਨਾ ਜਦ ਖਰਾਬ ਹੋ ਜਾਂਦਾ ਸਾਰਾ ਕੁਛ, ਫਿਰ ਮੈਂ ਐਂ ਸੋਚ ਲੈਂਦੀ ਹਾਂ ਮਨ 'ਚ ਵੀ ਬਸ ਹੁਣ ਇਹ ਤੋਂ ਬਾਅਦ ਮੈਂ ਕੋਈ ਰੈਸਪੀ ਨਹੀਂ ਟਰਾ ਟਰਾਈ ਕਰਨੀ ਹੈਗੀ। ਪਰ ਫਿਰ ਮੈਂ ਨੈਕਸਟ ਟਾਈਮ ਫਿਰ ਕੋਈ ਦੇਖਦੀ ਹਾਂ ਵੀ ਹਾਂ ਜੇ ਮੈਨੂੰ ਲੱਗ ਜੇ ਮੇਰੇ ਤੋਂ ਬਣ ਜਾਂਦੀ ਹੈ ਕਈ ਵਾਰ ਕੋਈ ਚੀਜ਼, ਫਿਰ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਹਾਂ ਮੈਂ ਜੇ ਮੈਂ ਬਣਾ ਸਕਦੀ ਹਾਂ ਤਾਂ ਸ਼ਾਇਦ ਤੁਸੀਂ ਵੀ ਬਣਾ ਸਕਦੇ ਹੋ, ਕਿਉਂਕਿ ਮੈਂ ਜ਼ਿਆਦਾ ਤੋਂ ਜ਼ਿਆਦਾ ਸਭ ਤੋਂ ਸੌਖੀਆਂ ਚੀਜ਼ਾਂ ਹੀ ਬਣਾ ਸਕਦੀ ਹਾਂ ਔਰ ਜਿੰਨੀ ਕੁ ਕੁਕਿੰਗ ਮੇਰੇ ਹੱਥਾਂ ਦੀ ਵਧੀਆ ਹੋਊਗੀ, ਮੈਂ ਤੁਹਾਨੂੰ ਜ਼ਿਆਦਾਤਰ ਉਹ ਚੀਜ਼ਾਂ ਹੀ ਦਿਖਾਉਂਦੀ ਹਾਂ ਜਿਹੜੀ ਜਿਨ੍ਹਾਂ ਜਿਹੜੀ ਮਤਲਬ ਮੇਰੇ ਹੱਥਾਂ ਦੀਆਂ ਬਹੁਤ ਵਧੀਆ ਬਣਦੀਆਂ ਨੇ ਰੈਸਪੀਆਂ। ਉਹੀ ਚੀਜ਼ਾਂ ਮੈਂ ਤੁਹਾਡੇ ਨਾਲ ਬਾਰ ਬਾਰ ਸ਼ੇਅਰ ਕਰਦੀ ਹਾਂ, ਬਾਰ ਬਾਰ ਵੀ ਅਤੇ ਨਵੀਆਂ ਚੀਜ਼ਾਂ ਵੀ। ਇਹ ਨਹੀਂ ਹੈਗਾ ਕਿ ਨਵੀਆਂ ਚੀਜ਼ਾਂ ਨਹੀਂ ਸ਼ੇਅਰ ਕਰੂੰਗੀ, ਅੱਗੇ ਅੱਗੇ ਮੈਂ ਹੋਰ ਨਵੀਆਂ ਨਵੀਆਂ ਟਰਾਈ ਕਰੂੰਗੀ, ਸ਼ੇਅਰ ਕਰੂੰਗੀ ਤੁਹਾਡੇ ਨਾਲ। ਜ ਅਤੇ ਵੱਧ ਤੋਂ ਵੱਧ ਕੋਸ਼ਿਸ਼ ਕਰੂੰਗੀ ਵੀ ਵੱਡੇ ਹੀ ਆਸਾਨ ਤਰੀਕੇ ਨਾਲ ਦੱਸਾਂ ਜਿਹੜੀਆਂ ਤੁਸੀਂ ਟਰਾਈ ਕਰ ਲਓ। ਇਸੇ ਤਰ੍ਹਾਂ ਕਸਟਰਡ ਲੈਕਚਰ ਬਾਹਲਾ ਲੰਬਾ ਹੋ ਗਿਆ ਨਾ, ਤੁਸੀਂ ਵੀ ਬੋਰ ਹੋਵੋਗੇ ਵੀ ਹਾਂ ਵੀ ਐਡਾ ਲੰਬਾ ਲੈਕਚਰ ਤਾਂ ਹੈ ਨਾ ਕੋਈ ਵੀ ਨਹੀਂ ਸੁਣ ਸਕਦਾ। ਅਤੇ ਬਸ ਇੱਦਾਂ ਹੀ ਕਸਟਰਡ ਆਈਸਕ੍ਰੀਮ ਵੀ ਹੈ। ਅਤੇ ਹੁਣ ਮੈਂ ਨੋਰਮਲੀ ਜਿਵੇਂ ਬਸ ਦੁੱਧ ਔਰ ਕਸਟਰਡ ਹੀ ਉਹ ਕਰਿਆ ਏ, ਬਸ ਥੋੜ੍ਹਾ ਜਿਹਾ ਹੁਣ ਗ੍ਰਾਈਂਡਰ ਫੇਰ ਦੂੰਗੀ। ਜਿਵੇਂ ਆਪਾਂ ਠੰਡਾ ਕਰਦੇ ਹਾਂ ਤਾਂ ਇਹਦੇ 'ਚ ਮਲਾਈ ਆ ਜਾਂਦੀ ਹੈ। ਬਸ ਗ੍ਰਾਈਂਡਰ ਫੇਰ ਕੇ ਮੈਂ ਭਾਂਡੇ 'ਚ ਪਾ ਕੇ ਫਰਿੱਜ 'ਚ ਧਰ ਦੂੰਗੀ। ਬਾਕੀ ਇਹਨੂੰ ਉਹ ਕਰਨ ਲਈ ਤਾਂ ਇਹਦੇ 'ਚ ਮਲਾਈ ਪੈਂਦੀ ਹੈ, ਮਲਾਈ ਵੀ ਪੈਂਦੀ ਹੈ, ਆਪਾਂ ਜਿਹੜੀ ਬਾਹਰੋਂ ਮੁੱਲ ਕਰੀਮ ਲਿਆਂਦੇ ਆ ਜਿਹੜੀ ਕੇਕ ਕੇਕ 'ਤੇ ਲੱਗਦੀ ਆ, ਉਹ ਵੀ ਪੈਂਦੀ ਹੈ, ਤਾਂ ਜਾ ਕੇ ਇਹ ਕੋਈ ਆਈਸਕ੍ਰੀਮ ਬਣਦੀ ਹੈ, ਹੈ ਨਾ। ਇੱਦਾਂ ਤਾਂ ਹੈ ਨਹੀਂ ਵੀ ਆਪਾਂ ਘਰ ਦੀਆਂ ਚੀਜ਼ਾਂ ਨਾਲ ਹੀ ਆਈਸਕ੍ਰੀਮ ਬਣਦੀ ਹੈ। ਘਰ ਦੀ ਹਰ ਬਾਜ਼ਾਰ ਤੋਂ ਲਿਆਂਦੀ 'ਚ ਬਹੁਤ ਫਰਕ ਹੁੰਦਾ ਏ, ਤਾਂ ਕਰਕੇ ਜ਼ਿਆਦਾਤਰ ਤਾਂ ਕਰੀਮ ਇਹ 'ਚ ਉਹੀ ਪੈਂਦੀ ਹੈ। ਸ਼ਾਇਦ ਇਹਦੇ 'ਚ ਘਰ ਦੀ ਵੀ ਪੈ ਜਾਂਦੀ ਹੈ ਪਰ ਫੈਂਟਣੀ ਪੈਂਦੀ ਹੈ। ਚਲੋ ਜੀ, ਅੱਜ ਦਾ ਸਾਡਾ ਵਲੋਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਸਾ ਮੇਰਾ ਹਰ ਵਲੋਗ ਪਸੰਦ ਆਉਂਦਾ ਹੋਊਗਾ ਸਾਡਾ। ਅਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਅਤੇ ਤੁਸੀਂ ਸਾਰੇ ਵੀਡੀਓਜ਼ ਬਹੁਤ ਘੱਟ ਦੇਖਦੇ ਹੋ, ਪਲੀਜ਼ ਵੀਡੀਓ ਪੂਰੀ ਦੇਖਿਆ ਕਰੋ। ਸਾਰਾ ਦਿਨ ਹੁਣ ਇੱਕ ਤਾਂ ਗਰਮੀਆਂ ਆ ਗਈਆਂ, ਇੱਕ ਫੋਨ ਚੱਕੋ ਬਾਰ ਬਾਰ, ਇਹ ਦੇਖੋ ਉਹ ਦੇਖੋ ਨਾ, ਇੱਧਰ ਉੱਧਰ ਵੀਡੀਓਜ਼ ਵੀ ਬਣਾਉਣੀਆਂ ਪੈਂਦੀਆਂ ਨੇ, ਕੰਮ ਵੀ ਕਰਨਾ ਪੈਂਦਾ ਏ। ਅਤੇ ਹੁਣ ਬਸ ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀਗੀ। ਗੱਲਾਂ ਮਾਰਦੇ ਮੈਂ ਵੀ ਥੱਕ ਗਈ, ਐਨੀ ਮਾਰੀ ਨਹੀਂ ਹੈਗੀ ਗੱਲਾਂ, ਅਤੇ ਸੁਣਦੇ ਸੁਣਦੇ ਤੁਸੀਂ ਜ਼ਰੂਰ ਥੱਕ ਜਾਓਗੇ। ਹੁਣ ਮਿਲਦੇ ਹਾਂ ਅਗਲੀ ਵੀਡੀਓ 'ਚ।